ਤੇ ਅੱਗੇ 4 ਤਰੀਕ ਨੂੰ ਰਿਜ਼ਲਟ ਆ ਰਿਹਾ ਹੈਗਾ ਜੀ ਆਪਣਾ, ਜੋ ਕਿ ਲੋਕ ਸਭਾ ਦੀਆਂ ਚੋਣਾਂ ਨੇ। 6 ਜੂਨ ਨੂੰ ਘੱਲੂਘਾਰਾ ਹੈ, ਆਪਾਂ ਨੂੰ ਪਤਾ ਹੈ, ਜੋ ਕਿ ਆਪਾਂ ਨੂੰ ਪਤਾ ਕਾਂਗਰਸ ਪਾਰਟੀ ਸੀ ਉਸ ਸਮੇਂ ਦੀ, ਚਾਹੇ ਨਾਲ ਹਮਾਇਤ ਆਰਐਸਐਸ ਨੇ ਵੀ ਕੀਤੀ ਸੀ। ਤੇ ਵੱਡੇ ਹੀ ਹੁਣ ਮੇਨ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਵੀ ਕਾਂਗਰਸ ਪਾਰਟੀ ਨੇ 1984 ਚ ਅਟੈਕ ਕਰਿਆ ਸੀ, ਜੋ ਕਿ 2 ਦਿਨਾਂ ਬਾਅਦ ਘੱਲੂਘਾਰਾ 6 ਜੂਨ ਨੂੰ ਮਨਾਇਆ ਜਾਣਾ ਹੈ। ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਤਾਂ ਹੁਣ ਇਤਿਹਾਸ ਹੈ ਨਾ, ਇਹ ਤਾਂ ਗੱਲਾਂ ਦਰਜ ਹੋ ਗਈਆਂ, ਇਹ ਮੇਰੇ ਕਹਿਣ ਨਾਲ ਨਾ ਅੱਗੇ ਨਾ ਪਿੱਛੇ। ਬਹੁਤ ਮਾੜੀ ਗੱਲ ਹੋਈ ਆ ਔਰ ਇਹਦਾ ਵੱਡਾ ਦੁਖਾਂਤ ਆ ਔਰ ਇਹਦਾ ਜਦ ਤੱਕ ਇਹਦਾ ਇਨਸਾਫ ਨਹੀਂ ਹੋਵੇਗਾ, ਇਹ ਦੇਸ਼ ਦੇ ਜਮਹੂਰੀਅਤ ਤੇ ਧੱਬਾ ਰਹੇਗਾ। ਪਰ ਹੁਣ ਜੇ ਉਹ ਡੇਟ 1 ਨੂੰ ਵੋਟਾਂ ਪੈ ਰਹੀਆਂ ਤੇ ਅੱਗੇ ਘੱਲੂਘਾਰੇ ਦਾ ਦਿਵਸ ਆ ਰਿਹਾ, ਜਿਹੜੇ ਅਕਾਲੀ ਹੁਣ ਇਹਦਾ ਫਾਇਦਾ ਲੈਣਾ ਚਾਹ ਰਹੇ ਨੇ, ਇਹਨਾਂ ਨੂੰ ਪੁੱਛੋ, 15 ਸਾਲ ਤੁਸੀਂ ਸਰਕਾਰਾਂ ਬਣਾਈਆਂ 84 ਤੋਂ ਬਾਅਦ, ਕਿੱਥੇ ਗਏ ਤੁਸੀਂ? ਕਹਿੰਦੇ ਸੀ ਅਸੀਂ ਝੂਠੇ ਪੁਲਿਸ ਮੁਕਾਬਲੇ, ਅਫਸਰਾਂ ਨੂੰ ਅਸੀਂ ਜਿਹੜੇ ਮਾਰੇ ਸਿੱਖ ਨੌਜਵਾਨ, ਇੱਕ ਅਸੀਂ ਟਰੁੱਥ ਕਮਿਸ਼ਨ ਬਿਠਾਵਾਂਗੇ। ਬਾਦਲ ਸਾਹਿਬ ਨੇ ਕਿਹਾ ਸੀਗਾ, ਨਹੀਂ ਕਿਹਾ ਸੀਗਾ? ਕਿੱਥੇ ਗਏ ਨੇ ਉਹਨਾਂ ਦੇ ਉਹ ਦਿਨ? ਕਿਉਂ ਨਹੀਂ ਬਣਾਇਆ ਕਮਿਸ਼ਨ? ਕਿਉਂ ਨਹੀਂ ਦਿੱਤੀ ਸਜ਼ਾ? ਜਿਹਨਾਂ ਲੋਕਾਂ ਨੇ ਝੂਠੇ ਐਨਕਾਊਂਟਰਾਂ 'ਚ ਬੰਦੇ ਮਾਰਤੇ, ਆਪਣਾ ਭਾਈ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦਾ ਨਹੀਂ ਇਨਸਾਫ ਦੇ ਸਕੇ।
ਹਾਂਜੀ, ਖਹਿਰਾ ਸਾਹਿਬ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਹਾਂਜੀ, ਜਿਸ ਤਰ੍ਹਾਂ ਸੰਗਰੂਰ ਤੇ ਲਗਾਤਾਰ ਤੁਸੀਂ ਲਗਭਗ 1 ਮਹੀਨੇ ਤੋਂ ਵਿਚਰ ਰਹੇ ਹੋ, ਲੱਗਦਾ ਵੀ 4 ਤਰੀਕ ਨੂੰ ਰਿਜ਼ਲਟ ਬਦਲੂਗਾ?
ਮੈਨੂੰ ਤਾਂ ਬਹੁਤ ਉਮੀਦ ਹੈ ਜੀ ਕਿ ਅਸੀਂ ਜ਼ਰੂਰ ਬੜੇ ਅੱਛੇ ਢੰਗ ਦੇ ਨਾਲ ਸੰਗਰੂਰ ਦੀ ਸੀਟ ਜਿੱਤਾਂਗੇ। ਉਹਦਾ ਕਾਰਨ ਹੈ ਕਿ ਅੱਜ ਵੀ ਜਿੱਦਾਂ ਛਾਜਲੀ ਪ੍ਰੋਗਰਾਮ ਸੀਗਾ, ਇੱਕ ਗੱਲ ਲੋਕੀ ਸਾਰੇ ਕਹਿ ਰਹੇ ਨੇ ਕਿ ਜੋ ਖਹਿਰੇ ਨੇ ਪੰਜਾਬ ਦੇ ਵਾਸਤੇ ਸਟੈਂਡ ਲਿਆ, ਜੋ ਕੰਮ ਕੀਤੇ ਨੇ, ਜੋ ਗੱਲਾਂ ਕੀਤੀਆਂ, ਜੋ ਹਰ ਲੋੜਵੰਦ ਦੇ ਮਦਦ ਤੇ ਪਹੁੰਚਿਆ, ਹਰ ਬੇਇਨਸਾਫੀ ਦੇ ਖਿਲਾਫ ਲੜਾਈ ਲੜੀ ਆ, ਇਹਨਾਂ ਗੱਲਾਂ ਦੀ ਬਹੁਤ ਕਦਰ ਕਰ ਰਹੇ ਨੇ ਲੋਕੀ। ਔਰ ਮੈਨੂੰ ਇਕੱਲਾ ਕਾਂਗਰਸ ਦਾ ਕੇਡਰ ਨਹੀਂ, ਉਹ ਤਾਂ ਮੇਰੇ ਨਾਲ ਬਹੁਤ ਪਿਆਰ ਕਰ ਰਿਹਾ, ਅਕਾਲੀ ਦਲ ਦੇ ਵਰਕਰ, ਝਾੜੂ ਦੇ ਵਰਕਰ, ਕਮਿਊਨਿਸਟਾਂ ਦੇ ਵਰਕਰ, ਕਿਸਾਨ ਜਥੇਬੰਦੀਆਂ, ਇਹ ਸਾਰੀਆਂ ਨਾਲ ਆ। ਤੇ ਮੈਨੂੰ ਲੱਗਦਾ ਕਿ ਅਸੀਂ ਬਹੁਤ ਸ਼ਾਨਦਾਰ ਤਰੀਕੇ ਨਾਲ ਜਿੱਤਾਂਗੇ।
ਜਿਸ ਤਰ੍ਹਾਂ ਤੁਸੀਂ ਆਵਾਜ਼ ਕਹਿੰਦੇ ਹੋ, ਆਵਾਜ਼ ਚੁੱਕਦੇ ਹੋ ਪੰਜਾਬ ਦੀ, ਪਰ ਤੁਹਾਡੀ ਪਾਰਟੀ ਪਿੱਛੇ ਪੈਰ ਖਿੱਚ ਲੈਂਦੀ ਹੈ, ਉਹਦਾ ਕੀ ਕਾਰਨ ਹੈ? ਜਿਵੇਂ ਤੁਸੀਂ ਹੁਣ ਪ੍ਰਵਾਸੀਆਂ ਤੇ ਬਿਆਨ ਦਿੱਤਾ ਸੀ ਤੇ ਪਰ ਕਾਂਗਰਸ ਪਾਰਟੀ ਨੇ ਪਿੱਛੇ ਨੂੰ ਖਿੱਚ ਲਏ ਪੈਰ।
ਦੇਖੋ, ਗੱਲ ਇਹ ਆ, ਮੇਰਾ ਬਿਆਨ ਤੇ ਮੈਂ ਪੂਰਾ ਕਾਇਮ ਆ, ਮੈਂ ਨਹੀਂ ਇੱਕ ਇੰਚ ਵੀ ਪਿੱਛੇ ਹਟਦਾ। ਔਰ ਅਗਰ ਮੇਰੇ ਨਾਲ ਪਾਰਟੀ ਦੇ ਲੋਕਾਂ ਨੇ, ਇੱਕ ਦੋ ਨੇ ਫੋਨ ਕੀਤੇ ਸੀ, ਮੈਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮੇਰੀ ਸਾਰੇ ਗੱਲ ਨੂੰ ਸਮਝੇ ਹੋ, ਕਹਿੰਦੇ ਨਹੀਂ, ਸਾਨੂੰ ਕੁਝ ਲੋਕਾਂ ਦੇ ਫੋਨ ਆਏ। ਮੈਂ ਕਿਹਾ ਪਹਿਲਾਂ ਮੇਰੀ ਵੀਡੀਓ ਸੁਣੋ, ਮੈਂ ਕਿਹਾ ਕੀ ਹੈ, ਕਿਉਂਕਿ ਮੇਰੀ ਦਲੀਲ ਤਾਂ ਬਹੁਤ ਸਾਫ਼ ਸੁਥਰੀ ਹੈ ਕਿ ਅਸੀਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ ਗੇ। ਜੇ ਉਹਨੇ ਕਮਾਈ ਕਰਕੇ ਪੈਸੇ ਲਿਜਾ ਕੇ ਆਪਣੇ ਦੇਸ਼ ਵਾਪਸ ਮੁੜ ਜਾਣਾ, ਉਹ ਅੱਜ ਹੀ ਸਦਕੇ ਆਉਣ। ਜੇ ਇੱਥੇ ਪੱਕੇ ਤੌਰ ਤੇ ਰਹਿਣਾ, ਸਰਕਾਰੀ ਨੌਕਰੀ ਲੈਣੀ ਆ, ਘਰ ਬਣਾਉਣਾ ਤੇ ਨਾਲ ਵੋਟਰ ਬਣਨਾ, ਫਿਰ ਸ਼ਰਤਾਂ ਜਿਹੜੀਆਂ ਹਿਮਾਚਲ ਪ੍ਰਦੇਸ਼ ਵਿੱਚ ਕਾਨੂੰਨ ਬਣਿਆ, ਮੈਂ ਉਹਦੀ ਨਕਲ ਲਾਹ ਕੇ ਤੇ ਦੇਤੀ ਕੁਲਤਾਰ ਸੰਧਵਾਂ ਨੂੰ। ਹੁਣ ਹਿਮਾਚਲ ਵਿੱਚ ਜਿਹੜੇ ਲੋਕੀ ਜਾਂਦੇ ਨੇ, ਉਹ ਕਿਹੜਾ ਕੋਈ ਭਾਰਤ ਦਾ ਹਿੱਸਾ ਨਹੀਂ ਗਾ ਹਿਮਾਚਲ ਪ੍ਰਦੇਸ਼? ਪ੍ਰਾਈਮ ਮਿਨਿਸਟਰ ਦੀ ਸਟੇਟ ਗੁਜਰਾਤ ਵਿੱਚ ਵੀ ਕਾਨੂੰਨ ਹੈ। ਮੈਂ ਤਾਂ ਸਿਰਫ ਇਹ ਕਹਿੰਦਾ ਕਿ ਆਹ ਕਾਨੂੰਨ ਲਾਗੂ ਕਰਕੇ ਜਿਹੜਾ ਮਰਜ਼ੀ ਆ ਜਾਏ, ਕਿਉਂਕਿ ਹੋ ਕੀ ਰਿਹਾ ਕਿ ਸਾਨੂੰ ਪਤਾ ਹੀ ਨਹੀਂਗਾ ਕਿ ਇਸ ਵੇਲੇ ਕੌਣ ਕਿੱਥੇ ਬੈਠਾ ਵਾ। ਕੋਈ ਕਾਨੂੰਨ ਹੋਊਗਾ, ਕੋਈ ਰਜਿਸਟ੍ਰੇਸ਼ਨ ਹੋਊਗੀ, ਕੋਈ ਉਹਨਾਂ ਦਾ ਪ੍ਰੋਸੈਸ ਪਤਾ ਲੱਗੂਗਾ। ਸਾਡੀਆਂ ਨੌਕਰੀਆਂ ਅੱਜ ਦੀ ਡੇਟ ਵਿੱਚ ਭਗਵੰਤ ਕਹੀ ਜਾਂਦਾ ਨੌਕਰੀਆਂ ਮਿਲੀਆਂ, ਪਿੰਡਾਂ ਵਾਲੇ ਕਹੀ ਜਾਂਦੇ ਸਾਨੂੰ ਨੌਕਰੀ ਨਹੀਂ ਮਿਲੀ, ਕਿਉਂਕਿ ਸਾਰੀਆਂ ਨੌਕਰੀਆਂ ਚਲੇ ਗਈਆਂ ਨੇ ਤੁਹਾਡੇ ਦੂਜੇ ਸੂਬਿਆਂ ਦੇ ਵਿੱਚ। ਇਸ ਲਈ ਇਹ ਲਾਅ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਔਰ ਪੰਜਾਬ ਲਈ ਬਹੁਤ ਜ਼ਰੂਰੀ ਆ। ਸਾਡੇ ਲੀਡਰ ਜਿਹੜੇ ਨੇ, ਇਹਨਾਂ ਨੂੰ ਮੈਂ ਇਲੈਕਸ਼ਨ ਤੋਂ ਬਾਅਦ ਸਮਝਾ ਦੂੰਗਾ, ਮੰਨ ਜਾਣਗੇ।
ਤੇ ਇੱਕ ਦੂਸਰਾ, ਮੋਦੀ ਸਾਹਿਬ ਦੇ ਰਹੇ ਨੇ ਜੀ ਇੱਕ ਸਾਲ 'ਚ ਲਗਭਗ 6000 ਰੁਪਈਆ, ਤੇ ਆਪ ਵਾਲਿਆਂ ਨੇ ਵੀ ਮਾਈਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਲਈ ਬੋਲਿਆ ਹੈ। ਪਰ ਕਾਂਗਰਸ ਪਾਰਟੀ ਕਹਿ ਰਹੀ ਹੈ ਵੀ ਅਸੀਂ ਲੱਖ ਲੱਖ ਰੁਪਈਆ ਇੱਕ ਸਾਲ ਦਾ ਦੇ ਦੇਵਾਂਗੇ, ਕਿ ਇੰਨਾ ਪੈਸਾ ਦੇ ਪਾਉਣਗੇ?
ਇਹ ਤਾਂ ਦੇਸ਼ ਦੀ ਸਰਕਾਰ ਨੇ ਦੇਣਾ ਨਾ ਜੀ, ਪੰਜਾਬ ਦਾ ਨਹੀਂਗਾ ਇਹ ਪੈਸਾ।
ਹਾਂ, ਦੇਸ਼ ਦੀ ਸਰਕਾਰ ਨੇ ਜੀ।
ਦੇਸ਼ ਦੀ ਸਰਕਾਰ ਕਿਉਂ ਨਹੀਂ ਦੇ ਸਕਦੀ? 15 ਲੱਖ ਕਰੋੜ ਰੁਪਈਆ ਤਾਂ ਮੋਦੀ ਸਾਹਿਬ ਨੇ ਮਾਫ ਕਰਤਾ ਵਾ ਅਡਾਨੀਆਂ ਤੇ ਅੰਬਾਨੀਆਂ ਦਾ, 15 ਲੱਖ ਕਰੋੜ। ਤੇ ਸਾਡੀਆਂ ਔਰਤਾਂ ਨੂੰ, ਸਾਡੇ ਕੀ ਕਹਿ ਰਹੇ ਨੇ? ਸਾਡੇ ਕਹਿ ਰਹੇ ਨੇ ਜਿਹੜੇ ਬੱਚੇ ਪੜ੍ਹੇ ਲਿਖੇ ਨੇ, ਜਦ ਤੱਕ ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲਦਾ, 18 ਸਾਲ ਦੀ ਉਮਰ ਤੋਂ ਲੈ ਕੇ 25 ਸਾਲ ਤੱਕ, ਇਹ ਉਸ ਸੈਕਸ਼ਨ ਨੂੰ ਆ, ਨੌਜਵਾਨਾਂ ਵਾਸਤੇ, ਸਾਰੇ ਦੇਸ਼ ਦੀਆਂ ਔਰਤਾਂ ਵਾਸਤੇ ਨਹੀਂਗਾ। ਸੋ ਔਰ ਸ਼ਾਇਦ ਮੇਰਾ ਖਿਆਲ ਇਹ ਗਰੰਟੀਆਂ ਕਾਂਗਰਸ ਨੇ ਹਿਮਾਚਲ ਪ੍ਰਦੇਸ਼ ਵਿੱਚ ਪੂਰੀਆਂ ਕਰ ਵੀ ਦਿੱਤੀਆਂ ਨੇ।
ਠੀਕ ਹੈ। ਤੇ ਅੱਗੇ 4 ਤਰੀਕ ਨੂੰ ਰਿਜ਼ਲਟ ਆ ਰਿਹਾ ਹੈਗਾ ਜੀ ਆਪਣਾ, ਜੋ ਕਿ ਲੋਕ ਸਭਾ ਦੀਆਂ ਚੋਣਾਂ ਨੇ। 6 ਜੂਨ ਨੂੰ ਘੱਲੂਘਾਰਾ ਹੈ, ਆਪਾਂ ਨੂੰ ਪਤਾ ਹੈ, ਜੋ ਕਿ ਆਪਾਂ ਨੂੰ ਪਤਾ ਕਾਂਗਰਸ ਪਾਰਟੀ ਸੀ ਉਸ ਸਮੇਂ ਦੀ, ਚਾਹੇ ਨਾਲ ਹਮਾਇਤ ਆਰਐਸਐਸ ਨੇ ਵੀ ਕੀਤੀ ਸੀ। ਤੇ ਵੱਡੇ ਹੀ ਹੁਣ ਮੇਨ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਵੀ ਕਾਂਗਰਸ ਪਾਰਟੀ ਨੇ 1984 ਚ ਅਟੈਕ ਕਰਿਆ ਸੀ, ਜੋ ਕਿ 2 ਦਿਨਾਂ ਬਾਅਦ ਘੱਲੂਘਾਰਾ 6 ਜੂਨ ਨੂੰ ਮਨਾਇਆ ਜਾਣਾ ਹੈ। ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਤਾਂ ਹੁਣ ਇਤਿਹਾਸ ਹੈ ਨਾ, ਇਹ ਤਾਂ ਗੱਲਾਂ ਦਰਜ ਹੋ ਗਈਆਂ। ਇਹ ਮੇਰੇ ਕਹਿਣ ਨਾਲ ਨਾ ਅੱਗੇ ਨਾ ਪਿੱਛੇ। ਬਹੁਤ ਮਾੜੀ ਗੱਲ ਹੋਈ ਆ ਔਰ ਇਹਦਾ ਵੱਡਾ ਦੁਖਾਂਤ ਆ ਔਰ ਇਹਦਾ ਜਦ ਤੱਕ ਇਹਦਾ ਇਨਸਾਫ ਨਹੀਂ ਹੋਵੇਗਾ, ਇਹ ਦੇਸ਼ ਦੇ ਜਮਹੂਰੀਅਤ ਤੇ ਧੱਬਾ ਰਹੇਗਾ। ਪਰ ਹੁਣ ਜੇ ਉਹ ਡੇਟ 1 ਨੂੰ ਵੋਟਾਂ ਪੈਣੀਆਂ ਤੇ ਅੱਗੇ ਘੱਲੂਘਾਰੇ ਦਾ ਦਿਵਸ ਆ ਰਿਹਾ, ਜਿਹੜੇ ਅਕਾਲੀ ਹੁਣ ਇਹਦਾ ਫਾਇਦਾ ਲੈਣਾ ਚਾਹ ਰਹੇ ਨੇ, ਇਹਨਾਂ ਨੂੰ ਪੁੱਛੋ, 15 ਸਾਲ ਤੁਸੀਂ ਸਰਕਾਰਾਂ ਬਣਾਈਆਂ 84 ਤੋਂ ਬਾਅਦ, ਕਿੱਥੇ ਗਏ ਤੁਸੀਂ? ਕਹਿੰਦੇ ਸੀ ਅਸੀਂ ਝੂਠੇ ਪੁਲਿਸ ਮੁਕਾਬਲੇ, ਅਫਸਰਾਂ ਨੂੰ ਅਸੀਂ ਜਿਹੜੇ ਮਾਰੇ ਸਿੱਖ ਨੌਜਵਾਨ, ਇੱਕ ਅਸੀਂ ਟਰੁੱਥ ਕਮਿਸ਼ਨ ਬਿਠਾਵਾਂਗੇ। ਬਾਦਲ ਸਾਹਿਬ ਨੇ ਕਿਹਾ ਸੀਗਾ, ਨਹੀਂ ਕਿਹਾ ਸੀਗਾ? ਕਿੱਥੇ ਗਏ ਨੇ ਉਹਨਾਂ ਦੇ ਉਹ ਦਿਨ? ਕਿਉਂ ਨਹੀਂ ਬਣਾਇਆ ਕਮਿਸ਼ਨ? ਕਿਉਂ ਨਹੀਂ ਦਿੱਤੀ ਸਜ਼ਾ? ਜਿਨ੍ਹਾਂ ਲੋਕਾਂ ਨੇ ਝੂਠੇ ਐਨਕਾਊਂਟਰਾਂ 'ਚ ਬੰਦੇ ਮਾਰਤੇ, ਆਪਣਾ ਭਾਈ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦਾ ਨਹੀਂ ਇਨਸਾਫ ਦੇ ਸਕੇ, ਅਕਾਲ ਤਖਤ ਦੇ ਜਥੇਦਾਰ ਦਾ। ਇਹ ਸਾਰਾ ਸਿਆਸੀ ਲਾਹਾ ਲੈਣ ਦੀ ਗੱਲ ਕਰਦੇ। ਆਮ ਸਧਾਰਨ ਲੋਕਾਂ ਨੂੰ ਤਾਂ ਸਾਰੇ ਮੌਜੂਦਾ ਹਾਲਾਤ ਵੀ ਪਤਾ ਵਾ ਤੇ ਖਾਸ ਤੌਰ ਤੇ ਮੇਰੇ ਕਿਰਦਾਰ ਬਾਰੇ ਵੀ ਪਤਾ।
ਤੇ ਅੱਜ ਕਿਸ ਮੁੱਦੇ ਤੇ ਮੇਨ, ਜੋ ਆਖਰੀ ਦਿਨ ਰਹਿ ਗਿਆ, ਕੱਲ੍ਹ ਦਾ ਦਿਨ ਆਖਰੀ ਹੈ ਜੀ ਸ਼ਾਇਦ, ਕਿਸ ਮੁੱਦੇ ਤੇ ਆਖਰੀ ਕੀ ਮੇਨ?
ਮੁੱਦੇ ਸਾਰੇ ਚੱਕ ਰਹੇ ਹਾਂ ਜੀ, ਜੋ ਪੰਜਾਬ ਦੇ, ਚਾਹੇ ਉਹ ਨਸ਼ੇ ਦਾ ਮੁੱਦਾ ਹੈ, ਬਹੁਤ ਲੋਕੀ ਪਿੰਡਾਂ 'ਚ ਕਲਪ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਚੱਲੇਗਾ, ਬੇਰੁਜ਼ਗਾਰੀ ਦਾ ਮੁੱਦਾ, ਭ੍ਰਿਸ਼ਟਾਚਾਰ ਬਹੁਤ ਹੈ ਪੰਜਾਬ ਦੇ ਵਿੱਚ, ਮਾਫੀਆ ਦਾ ਰਾਜ ਚੱਲ ਰਿਹਾ ਵਾ। ਇਹ ਸਾਰੇ ਮੁੱਦੇ ਰਹਿਣਗੇ। ਸਿੱਧੂ ਮੂਸੇਵਾਲੇ ਦਾ ਇਨਸਾਫ ਚਾਹੀਦਾ, ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਇਨਸਾਫ ਚਾਹੀਦਾ। ਆਹ ਜਿਹੜੀ NSA ਲਾਈ ਸਾਡੇ ਨੌਜਵਾਨਾਂ ਤੇ, ਡਿਬਰੂਗੜ੍ਹ ਕਿਉਂ ਭੇਜਿਆ ਇਹਨੇ? ਇਹ ਦੱਸੇ ਕਿ BJP ਦੇ ਕਹਿਣ ਤੇ ਭੇਜਿਆ, ਕਿਉਂਕਿ ਮੀਤ ਹੇਅਰ ਇੱਕ ਇੰਟਰਵਿਊ 'ਚ ਕਹਿ ਰਿਹਾ ਸੀਗਾ, ਇਹ ਤਾਂ ਕੇਂਦਰ ਨੇ ਲਾਈ। NSA Punjab ਸਰਕਾਰ ਨੇ ਲਾਈ ਆ, ਹੋਮ ਮਿਨਿਸਟਰ ਨੇ ਲਾਈ ਆ। ਹੋਮ ਮਿਨਿਸਟਰ ਕੌਣ ਆ? ਭਗਵੰਤ ਮਾਨ ਆ। ਇਹ ਝੂਠ ਮਤ ਬੋਲਣ ਸਟੇਜਾਂ ਤੋਂ ਤੇ ਇੰਟਰਵਿਊਆਂ ਵਿੱਚ। ਇਹ ਆਫ ਕੋਰਸ ਇਹਦੇ ਹਦਾਇਤ ਅਮਿਤ ਸ਼ਾਹ ਦੀ, ਪਰ ਲਾਈ ਭਗਵੰਤ ਨੇ। ਜਿੱਦਾਂ ਅਮਿਤ ਸ਼ਾਹ ਨੇ ਕਿਸਾਨਾਂ ਨੂੰ ਕੁਟਵਾਇਆ ਔਰ ਇਹ ਮੂਕ ਦਰਸ਼ਕ ਭਗਵੰਤ ਮਾਨ ਬਣ ਕੇ, ਇਹ ਸਾਰੇ ਮੁੱਦੇ ਸਾਡੇ ਚੱਲਦੇ ਰਹਿਣਗੇ।
ਤੇ ਜਿਸ ਤਰ੍ਹਾਂ ਹੁਣ ਤੁਸੀਂ ਕਿਸ ਨਾਲ ਟੱਕਰ ਮੰਨਦੇ ਹੋ ਆਪਦੀ, ਜੋ ਕਿ ਹੁਣ
ਸਾਡੀ ਟੱਕਰ ਜਿਹੜੀ ਨਾ ਜੀ ਚੋਣਵੀਂ ਚੋਣਵੀਂ ਆ, ਕਿਤੇ ਕਿਤੇ ਤਾਂ ਸਿਮਰਨਜੀਤ ਸਿੰਘ ਮਾਨ ਨਾਲ ਆ, ਕਿਤੇ ਕਿਤੇ ਝਾੜੂ ਦੇ ਨਾਲ ਆ, ਕਿਤੇ ਕਿਤੇ ਸ਼ਹਿਰਾਂ ਵਿੱਚ ਜਾ ਕੇ ਬੀਜੇਪੀ ਨਾਲ ਆ। ਪਰ ਇੱਕ ਗੱਲ ਹੈ ਕਿ ਕਾਂਗਰਸ ਹਰ ਜਗ੍ਹਾ ਦੇ ਉੱਤੇ ਹਾਜ਼ਰ ਮਿਲੇਗੀ ਤੁਹਾਨੂੰ।
ਹਾਜ਼ਰ ਮਿਲੇਗੀ, ਠੀਕ ਹੈ ਜੀ।